ਉੱਤੇ ਪ੍ਰਭੂ ਯਿਸੂ ਦਾ ਨਾਮ ਲੈ ਕੇ ਕਹਿਣ ਲੱਗੇ ਕਿ ਮੈਂ ਤੁਹਾਨੂੰ ਯਿਸੂ ਦੇ ਨਾਮ ਦੀ ਸਹੁੰ ਦਿੰਦਾ ਹਾਂ, ਜਿਹਦੀ ਪੌਲਸ ਮਨਾਦੀ ਕਰਦਾ ਹੈ। ਅਤੇ ਸਕੇਵਾ ਨਾਮੇ ਇੱਕ ਯਹੂਦੀ ਪ੍ਰਧਾਨ ਜਾਜਕ ਦੇ ਸੱਤ ਪੁੱਤਰ ਸਨ ਅਤੇ ਜਿਹੜੇ ਇਹੋ ਕਰਦੇ ਸਨ। ਪਰ ਦੁਸ਼ਟ ਆਤਮਾ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਯਿਸੂ ਨੂੰ ਮੈਂ ਸਿਆਣਦਾ ਹਾਂ ਅਤੇ ਪੌਲਸ ਨੂੰ ਮੈਂ ਜਾਣਦਾ ਹਾਂ, ਪਰ ਤੁਸੀਂ ਕੌਣ ਹੋ? ਕਿਹਨੇ ਉੱਤਰ ਦਿੱਤਾ? ਦੁਸ਼ਟ ਆਤਮਾ ਨੇ, ਵੀ ਤੂੰ ਕੌਣ ਹੁੰਦਾ ਸਾਨੂੰ ਅਧਿਕਾਰ ਦੇਣ ਵਾਲਾ? ਤੇਰੀ ਆਪਣੀ ਪ੍ਰਾਰਥਨਾ ਪੂਰੀ ਹੈਗੀ ਹੈ? ਹਾਲੇਲੂਇਆ। ਤੂੰ ਢਾਈ ਘੰਟੇ ਪ੍ਰਾਰਥਨਾ ਕਰਦਾ? ਹਾਲੇਲੂਇਆ। ਜੋ ਢਾਈ ਘੰਟੇ ਪ੍ਰਾਰਥਨਾ ਕਰਦੇ, ਪਰਮੇਸ਼ਰ ਦਾ ਮਸਹ ਉਹਨਾਂ ਤੇ ਰਹਿੰਦਾ, ਪਰਮੇਸ਼ਰ ਦੀ ਸਾਮਰਥ ਰਹਿੰਦੀ ਹੈ, ਪਰਮੇਸ਼ਰ ਲਹੂ ਦਾ ਬਾੜਾ ਲਾ ਕੇ ਰੱਖਦਾ। ਕੋਈ ਦੁਸ਼ਟ ਆਤਮਾ ਆਉਂਦਾ, ਪਰਮੇਸ਼ਰ ਨਹੀਂ ਆਉਣ ਦਿੰਦਾ, ਉਹਦੇ ਦੂਤ ਤੁਹਾਡੀ ਰਖਵਾਲੀ ਕਰਦੇ ਆ। ਪਰਮੇਸ਼ਰ ਦੀ ਅੱਗ ਉਹਦੀ ਉਹਨੂੰ ਸਾੜ ਸੁੱਟਦੀ ਹੈ, ਉਹਨੂੰ ਖਤਮ ਕਰਦੀ ਆ। ਪਰ ਬਿਨਾਂ ਪ੍ਰਾਰਥਨਾ ਤੋਂ ਕਈ ਇਸੇ ਤਰ੍ਹਾਂ ਯਹੂਦੀਆਂ ਦੇ ਸ਼ਿਕਵਾ ਸੀ, ਉਹਦੇ ਸੱਤ ਪੁੱਤਰ ਸੀ, ਉਹਨਾਂ ਨੇ ਰੀਸ ਕਰਨ ਦੀ ਕੋਸ਼ਿਸ਼ ਕੀਤੀ, ਪਰਮੇਸ਼ਰ ਦੇ ਵਚਨ ਅਨੁਸਾਰ ਚੱਲਣ ਦੀ ਕੋਸ਼ਿਸ਼ ਕੀਤੀ ਵੀ ਪੌਲਸ ਇਦਾਂ ਕਰ ਸਕਦਾ, ਵੀ ਪੌਲਸ ਵੀ ਬੋਲਦੀ ਆ, ਪੌਲਸ ਦੇ ਹੱਥੋਂ ਅਨੇਕਾਂ ਚਮਤਕਾਰ ਹੁੰਦੇ ਨੇ, ਅਨੋਖੇ ਚਮਤਕਾਰ ਹੁੰਦੇ ਨੇ, ਦੁਸ਼ਟ ਆਤਮਾ ਨਿਕਲ ਜਾਂਦੇ ਨੇ, ਕਿਉਂਕਿ ਉਹ ਪਰਮੇਸ਼ਰ ਦਾ ਦਾਸ ਸੀ, ਪਰਮੇਸ਼ਰ ਦੀ ਮਰਜ਼ੀ ਅਨੁਸਾਰ ਚੱਲਦਾ ਸੀਗਾ, ਨਾ ਕਿ ਆਪਣੀ ਮਰਜ਼ੀ ਅਨੁਸਾਰ ਚੱਲਦਾ ਸੀ। ਪ੍ਰਾਰਥਨਾ ਕਰਨ ਵਾਲਾ ਇਨਸਾਨ ਸੀ। ਜਦੋਂ ਵਚਨ ਸੁਣਿਆ ਸੀ, ਉਹਦੇ ਅਨੁਸਾਰ ਹੋ ਤੁਰਿਆ। ਜਦੋਂ ਉਹਨੂੰ ਦਰਸ਼ਨ ਐਨਕਾਊਂਟਰ ਹੋਇਆ, ਜਦੋਂ ਤਿੰਨ ਦਿਨ ਅੰਨ੍ਹਾ ਰਿਹਾ, ਪਰ ਉਹਨੇ ਤਿੰਨ ਦਿਨ ਪ੍ਰਾਰਥਨਾਵਾਂ ਕੀਤੀਆਂ, ਰੋਜ਼ੇ ਦੇ ਵਿੱਚ ਰਿਹਾ, ਉਸ ਤੋਂ ਬਾਅਦ ਖੁਦਾਵੰਦ ਦੇ ਕੰਮ ਕੀਤੇ ਔਰ ਕਰਦਾ ਰਿਹਾ ਔਰ ਚੱਲਦਾ ਗਿਆ। ਉਹਤੇ ਬਹੁਤ ਸਾਰੀਆਂ ਮੁਸੀਬਤਾਂ ਆਈਆਂ, ਔਕੜਾਂ ਆਈਆਂ, ਉਹਨੂੰ ਮਾਰਿਆ ਗਿਆ, ਕੁੱਟਿਆ ਗਿਆ, ਪਰ ਉਹਨੇ ਅੰਗੀਕਾਰ ਕੀਤਾ, ਮੈਂ ਪਰਮੇਸ਼ਰ ਦੇ ਕੰਮ ਕਰਨ ਲਈ ਚੁਣਿਆ ਗਿਆ, ਮੈਂ ਖੁਦਾਵੰਦ ਦੇ ਹੀ ਕੰਮ ਕਰੂੰਗਾ, ਮੈਂ ਨਹੀਂ ਮਰੂੰਗਾ। ਹਾਲੇਲੂਇਆ। ਤਾਂ ਕਦੇ ਨਹੀਂ ਮਰਿਆ, ਹਮੇਸ਼ਾ ਅੱਗੇ ਵਧਦਾ ਗਿਆ। ਤਾਂ ਕਰਕੇ ਸਾਮਰਥ ਵੱਧਦੀ ਗਈ। ਜੋ ਵੀ ਰੁਮਾਲ ਉਹਦੇ ਸਰੀਰ ਨੂੰ ਛਾ ਕੇ ਕਿਸੇ ਤੇ ਪਾਉਂਦੇ ਸੀ, ਦੁਸ਼ਟ ਆਤਮੇ ਨਿਕਲਦੇ ਸੀਗੇ, ਬਿਮਾਰੀਆਂ ਜਾਂਦੀਆਂ ਸੀਗੀਆਂ, ਦੁਸ਼ਟ ਆਤਮਾ ਭੱਜਦੀਆਂ ਸੀਗੀਆਂ। ਇਸੇ ਤਰ੍ਹਾਂ ਕੁਝ ਯਹੂਦੀਆਂ ਨੇ, ਸ਼ੇਕਵਾ ਦੇ ਪੁੱਤਰਾਂ ਨੇ ਰੀਸ ਕਰਨ ਦੀ ਕੋਸ਼ਿਸ਼ ਕੀਤੀ ਵੀ ਅਗਰ ਇਹ ਏਦਾਂ ਕਰ ਸਕਦਾ, ਅਸੀਂ ਵੀ ਕਰ ਸਕਦੇ ਹਾਂ, ਕਿਉਂਕਿ ਉਹ ਵਚਨ ਤੋਂ ਬਾਹਰ ਸੀ, ਵਚਨ ਤੋਂ ਅਣਜਾਣ ਸੀ, ਵਚਨ ਨੂੰ ਨਹੀਂ ਜਾਣਦੇ ਸੀ, ਵਚਨ ਉਹਨਾਂ ਨੇ ਪ੍ਰੋਪਰ ਨਹੀਂ ਸੁਣਿਆ ਸੀਗਾ। ਉਹ ਰੀਸ ਕਰਨ ਦੀ ਕੋਸ਼ਿਸ਼ ਕੀਤੀ, ਦੁਸ਼ਟ ਆਤਮਾ ਨੂੰ ਕੱਢਣਾ ਚਾਹਿਆ, ਪ੍ਰੇਅਰ ਕਰਨੀ ਚਾਹੀ, ਪਰ ਉਲਟਾ ਕੀ ਹੋਇਆ? ਦੁਸ਼ਟ ਆਤਮਾ ਨੇ ਉਹਨਾਂ ਨੇ ਅਟੈਕ ਕੀਤਾ ਵੀ ਅਸੀਂ ਪੌਲਸ ਨੂੰ ਜਾਣਦੇ ਹਾਂ, ਯਿਸੂ ਮਸੀਹ ਨੂੰ ਜਾਣਦੇ ਹਾਂ, ਤੂੰ ਕੌਣ ਆ? ਤੂੰ ਸਾਨੂੰ ਹੁਕਮ ਕਿਵੇਂ ਦੇ ਸਕਦਾ? ਹਾਲੇਲੂਇਆ। ਅਗਰ ਤੁਹਾਡੀ ਪ੍ਰਾਰਥਨਾ ਢਾਈ ਘੰਟੇ ਨਹੀਂ ਹੈ ਕਿ ਸੰਗਤੀ ਖੁਦਾ ਨਹੀਂ ਹੈ, ਤਾਂ ਤੁਸੀਂ ਹੁਕਮ ਨਹੀਂ ਦੇ ਸਕਦੇ, ਦੁਸ਼ਟ ਆਤਮਾ ਨੂੰ ਹੁਕਮ ਨਹੀਂ ਦੇ ਸਕਦੇ। ਉਲਟਾ ਕੀ ਹੋਊਗਾ? ਅਟੈਕ ਹੋਊਗਾ। ਹਾਲੇਲੂਇਆ। ਪਰ ਦੁਸ਼ਟ ਆਤਮਾ ਨੇ ਉਹਨਾਂ ਨੂੰ ਉੱਤਰ ਦਿੱਤਾ ਕਿ ਯਿਸੂ ਨੂੰ ਮੈਂ ਸਿਆਣਦਾ ਹਾਂ ਅਤੇ ਪੌਲਸ ਨੂੰ ਮੈਂ ਜਾਣਦਾ, ਪਰ ਤੁਸੀਂ ਕੌਣ ਹੋ? ਅਤੇ ਉਹ ਮਨੁੱਖ ਜਿਹਨੂੰ ਦੁਸ਼ਟ ਆਤਮਾ ਚਿੰਬੜਿਆ ਹੋਇਆ ਸੀ, ਟੁੱਟ ਕੇ ਉਹਨਾਂ ਉੱਤੇ ਆਣ ਪਿਆ ਤੇ ਦੋਹਾਂ ਨੂੰ ਬਸ ਵਿੱਚ ਲਿਆ ਕੇ ਉਹਨਾਂ ਨੂੰ ਐਡੀ ਸਖਤੀ ਕੀਤੀ ਜੋ ਉਹ ਨੰਗੇ ਅਤੇ ਘਾਇਲ ਹੋ ਕੇ ਉਸ ਘਰ ਵਿੱਚੋਂ ਭੱਜ ਨਿਕਲੇ। ਦੁਸ਼ਟ ਆਤਮਾ ਨੇ ਉਹਨੂੰ ਭਜਾ ਦਿੱਤਾ ਕਿਉਂਕਿ ਰੀਸ ਕਰਨ ਦੀ ਕੋਸ਼ਿਸ਼ ਕੀਤੀ। ਹਾਲੇਲੂਇਆ। ਕਈ ਲੋਕ ਬਿਨਾਂ ਪ੍ਰਾਰਥਨਾ ਪੂਰੀ ਕਰਨ ਤੋਂ ਆਗਿਆਵਾਂ ਉਹਨੀਆਂ ਨਹੀਂ ਮੰਨਣੀਆਂ, ਉਹਨੇ ਅਧਿਕਾਰਾਂ ਨੂੰ ਨਹੀਂ ਲੈਂਦੇ, ਪ੍ਰਾਰਥਨਾ ਕਰਨ ਦੀ ਕੋਸ਼ਿਸ਼ ਕਰਦੇ ਆ ਵਚਨ ਤੋਂ ਬਾਹਰ ਹੋ ਕੇ। ਤਾਂ ਜੋ ਜਿਸ ਤੇ ਕਿਸ ਲਈ ਪ੍ਰਾਰਥਨਾ ਕਰਦੇ ਨੇ, ਉਹਨਾਂ ਦੇ ਕੀ ਹੁੰਦੇ ਨੇ? ਉਹਨਾਂ ਦੇ ਦੁਸ਼ਟ ਆਤਮੇ ਉਹਨੂੰ ਭਜਾਉਣ ਦੀ ਕੀ ਕਰਦੇ? ਭਜਾ ਦਿੰਦੇ ਆ, ਖਤਮ ਕਰਨ ਦੀ ਕੋਸ਼ਿਸ਼ ਕਰਦੇ ਆ, ਡਰਾਉਣ ਦੀ ਕੋਸ਼ਿਸ਼ ਕਰਦੇ ਆ। ਕਈ ਆ ਕੇ ਕਹਿੰਦੇ ਨੇ ਅਸੀਂ ਫਲਾਣੇ ਲਈ ਪ੍ਰਾਰਥਨਾ ਕੀਤੀ, ਹੁਣ ਸਾਨੂੰ ਡਰ ਲੱਗੀ ਜਾਂਦਾ, ਸਾਨੂੰ ਭੈ ਲੱਗੀ ਜਾਂਦਾ, ਅਸੀਂ ਰਾਤ ਨੂੰ ਪਏ ਸਾਨੂੰ ਏਦਾਂ ਲੱਗਿਆ ਵੀ ਸਾਡੇ ਕੋਲ ਕੀ ਆ ਕੇ ਖੜ ਗਿਆ, ਮੈਂ ਡਰ ਗਿਆ, ਘਬਰਾ ਗਈ, ਏਦਾਂ ਹੋ ਗਿਆ, ਓਦਾਂ ਹੋ ਗਿਆ, ਓਦਾਂ ਹੋ ਗਿਆ। ਪਹਿਲਾਂ ਪੂਰੇ ਅਧਿਕਾਰ ਦੇ ਵਿੱਚ ਵਧੋ। ਹਾਲੇਲੂਇਆ। ਪੂਰੀ ਪ੍ਰਾਰਥਨਾ ਕਰੋ। ਹਾਲੇਲੂਇਆ। ਧੀਰਜ ਰੱਖੋ। ਅਗਰ ਕਿਸੇ ਲਈ ਪ੍ਰਾਰਥਨਾ ਕਰਨੀ ਆ ਤਾਂ ਵਚਨ ਵਿੱਚ ਰਹਿ ਕੇ ਪਰਮੇਸ਼ਰ ਨਾਲ ਸਮਾਂ ਬਿਤਾ ਕੇ ਤੁਸੀਂ ਕਿਸੇ ਲਈ ਪ੍ਰਾਰਥਨਾ ਕਰ ਸਕਦੇ ਹੋ। ਹਾਲੇਲੂਇਆ। ਨਹੀਂ ਕਰਨ ਦੀ ਕਿਸੇ ਲਈ ਜ਼ਰੂਰਤ ਨਹੀਂ। ਪਹਿਲਾਂ ਪਰਮੇਸ਼ਰ ਨਾਲ ਸੰਗਤੀ ਵਧਾਓ, ਸਮਾਂ ਵਧਾਓ, ਪਰਮੇਸ਼ਰ ਦੀ ਹਜ਼ੂਰੀ ਵਿੱਚ ਲਗਾਤਾਰ ਜਾਓ, ਉਹਦੇ ਦਾਸਾਂ ਦਾ ਭੈ ਮੰਨੋ। ਅਗਰ ਤੁਸੀਂ ਦਿੱਤੀ ਹੋਈ ਆਗਿਆ ਮੰਨੋ ਹੀ ਮੰਨ ਲੈਂਦੇ ਹੋ ਪੂਰੀ ਜੋ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ, ਜਿਵੇਂ ਡੀਪੀ ਲਗਾਉਣ ਦੀ ਆ, ਵਿੱਚ ਹਜੇ ਵੀ ਇਸ ਤਰ੍ਹਾਂ ਬਹੁਤ ਬੈਠੇ ਨੇ ਜਿਨ੍ਹਾਂ ਨੇ ਡੀਪੀ ਹਜੇ ਤੱਕ ਵੀ ਨਹੀਂ ਲਗਾਈਆਂ। ਹਾਲੇਲੂਇਆ। ਤਾਂ ਦੇਖੋ ਕਿਉਂ ਫਿਰ ਉਹ ਪ੍ਰੋਪਰ ਆਜ਼ਾਦ ਨਹੀਂ ਹੁੰਦੇ? ਕਿਉਂ? ਯਿਸੂ ਮਸੀਹ ਨੇ ਜਦੋਂ ਕਿਹਾ ਉਸੇ ਟਾਈਮ ਹੀ ਖੁਦਾ ਬਰਕਤ ਦੇਣ ਦੇਣ ਜਾਣ ਦਾ, ਰਸਤੇ ਖੋਲਣ ਜਾਣ ਦਾ, ਪਰ ਢਿੱਲ ਕੌਣ ਲਾਉਂਦੇ? ਕਲੀਸਿਆ। ਸੁਣਿਆ ਕਿੰਨੇ ਵਾਰੀ ਆ? ਪੰਦਰਾਂ ਵਾਰੀ ਸੁਣ ਲਿਆ ਹੋਣਾ ਵੀ ਪਰਮੇਸ਼ਰ ਨੇ ਆਗਿਆ ਦਿੱਤੀ ਵੀ ਇਸ ਚਰਚ ਦੀਆਂ ਡੀਪੀਆਂ ਲਾਉਣੀਆਂ ਨੇ, ਸੁਸਮਾਚਾਰ ਦਾ ਪ੍ਰਚਾਰ ਕਰਨਾ, ਤੁਹਾਡੇ ਫੋਨਾਂ ਤੋਂ ਤੁਹਾਡੇ ਰਿਸ਼ਤੇਦਾਰ ਦੇਖਣਗੇ। ਹਾਲੇਲੂਇਆ। ਪਰ ਹਜੇ ਤੱਕ ਲੋਕ ਸੀਰੀਅਸ ਨਹੀਂ ਲੈ ਰਹੇ। ਕਿਉਂ ਨਹੀਂ ਸੀਰੀਅਸ ਲੈ ਰਹੇ? ਕਿਉਂਕਿ ਆਤਮਾ ਵਿੱਚ ਸੁੰਨੇ ਨੇ, ਸੁੱਤੇ ਹੋਏ ਨੇ, ਕੰਨ ਕਰ ਲੈਂਦੇ ਆ ਬੰਦ ਵੀ ਸਾਨੂੰ ਕੀ ਕਿਹਾ, ਫੇਰ ਸਮੱਸਿਆ, ਸਾਡਾ ਬੱਚਾ ਨਹੀਂ ਸੁਧਰ ਰਿਹਾ, ਸਾਡੇ ਤੇ ਪ੍ਰੋਬਲਮ ਨਹੀਂ ਜਾ ਰਹੀ। ਹਾਲੇਲੂਇਆ। ਇਹ ਕਿੱਦਾਂ ਹੋਊਗਾ, ਕਿਵੇਂ ਹੋਊਗਾ? ਬਾਰ-ਬਾਰ ਅਟੈਕ ਹੁੰਦੇ ਨੇ। ਜਦੋਂ ਪ੍ਰਾਰਥਨਾ ਕਰਵਾਉਣੇ ਆ ਉਦੋਂ ਚੀਜ਼ ਪਰੇ ਹੋ ਜਾਂਦੀ ਹੈ ਜੀ। ਜਦੋਂ ਫੇਰ ਇਸ ਤਰ੍ਹਾਂ ਹੁੰਦਾ, ਫੇਰ ਅਸੀਂ ਦੁੱਖ ਮੁਸੀਬਤ 'ਚ ਫਸਦੇ ਆ, ਤਾਂ ਬਾਈਬਲ ਨਹੀਂ ਪੜ੍ਹੀ ਜਾਂਦੀ, ਪ੍ਰੋਪਰ ਛੁਟਕਾਰਾ ਨਹੀਂ ਮਿਲਦਾ, ਚੱਲਿਆ ਨਹੀਂ ਜਾਂਦਾ, ਪ੍ਰਾਰਥਨਾ ਨਹੀਂ ਹੁੰਦੀਆਂ। ਕਿਉਂ ਨਹੀਂ ਹੁੰਦੀਆਂ? ਕਿਉਂਕਿ ਮਸੀਹ ਨੇ ਤੁਹਾਨੂੰ ਆਗਿਆ ਦਿੱਤੀ ਆ, ਪਵਿੱਤਰ ਆਤਮਾ ਨੇ ਆਗਿਆ ਦਿੱਤੀ ਹੈ, ਕਰਨਾ ਹੀ ਪੈਣਾ। ਹਾਲੇਲੂਇਆ। ਚਾਹੇ ਇਹਨੂੰ ਦੋ ਸਾਲ ਲੰਘ ਜਾਣ, ਜੋ ਪਰਮੇਸ਼ਰ ਨੇ ਆਗਿਆ ਦੇ ਦਿੱਤੀ ਉਹਦੇ ਅਨੁਸਾਰ ਤੁਹਾਨੂੰ ਹੀ ਮੁੜਨਾ ਪੈਣਾ, ਚਾਹੇ ਦੋ ਸਾਲ ਤੁਸੀਂ ਹੋਰ ਨਾ ਮੰਨੋ। ਇਸ ਵਿੱਚ ਪਰਮੇਸ਼ਰ ਦਾ ਕੋਈ ਕੋਈ ਨੁਕਸਾਨ ਨਹੀਂ, ਸਾਡਾ ਕੋਈ ਨੁਕਸਾਨ ਨਹੀਂ, ਭਾਵਾਂ ਦਾ ਕੋਈ ਨੁਕਸਾਨ ਨਹੀਂ, ਨੁਕਸਾਨ ਤੁਹਾਡਾ ਹੀ ਹੋਣਾ। ਹਾਲੇਲੂਇਆ। ਤੁਸੀਂ ਨੁਕਸਾਨ ਨਹੀਂ ਕਰਾਉਣਾ, ਪਰਮੇਸ਼ਰ ਦੇ ਵਚਨ ਅਨੁਸਾਰ ਚੱਲਣਾ, ਉਹਦੀ ਆਗਿਆ ਨੂੰ ਤੁੱਛ ਨਹੀਂ ਜਾਣਨਾ। ਹਾਲੇਲੂਇਆ। ਜਦੋਂ ਸ਼ਾਉਲ ਨੇ ਪਰਮੇਸ਼ਰ ਦੀ ਆਗਿਆ ਨੂੰ ਤੁੱਛ ਜਾਣਿਆ ਤੇ ਪਰਮੇਸ਼ਰ ਨੇ ਉਹਦਾ ਰਾਜ ਖੋਹ ਲਿਆ, ਆਪਣਾ ਪਵਿੱਤਰ ਆਤਮਾ ਖੋਹ ਲਿਆ। ਉਸ ਤੋਂ ਬਾਅਦ ਦੁਸ਼ਟ ਆਤਮਾ ਉਹਦੇ ਤੇ ਛੱਡਤਾ ਵੀ ਜਾ ਹੁਣ ਤੂੰ ਸ਼ੈਤਾਨ ਦੇ ਡਿੱਕੇ ਰਹਿ। ਉਹਨੂੰ ਦੁਸ਼ਟ ਆਤਮਾ ਦੁਖੀ ਕਰਦਾ ਸੀ, ਪਰੇਸ਼ਾਨ ਕਰਦਾ ਸੀ, ਉਹਨੂੰ ਨੀਂਦ ਨਹੀਂ ਆਉਂਦੀ ਸੀ, ਉਹਦਾ ਰਾਜ ਹਿੱਲ ਗਿਆ, ਉਹਦੇ ਅਧੀਨਗੀ ਨਹੀਂ ਰਹੀ, ਕੋਈ ਉਹਦੀ ਆਗਿਆ ਨਹੀਂ ਮੰਨਦਾ ਸੀਗਾ, ਸਿਰਫ ਦੁਸ਼ਟ ਆਤਮਾ ਨੂੰ ਸਤਾਉਂਦਾ ਸੀ, ਵਚਨ ਵਿੱਚ ਲਿਖਿਆ ਹੋਇਆ। ਹਾਲੇਲੂਇਆ। ਦੁਸ਼ਟ ਆਤਮਾ ਨੂੰ ਸਤਾਉਂਦਾ ਸੀ, ਦੁਖੀ ਕਰਦਾ ਸੀ। ਪਰ ਜਦੋਂ ਪਰਮੇਸ਼ਰ ਦੇ ਵਚਨ ਅਨੁਸਾਰ ਚੱਲਣ ਵਾਲਾ ਜਨ ਦਾਊਦ ਆਰਾਧਨਾ ਕਰਦਾ ਸੀ, ਸਰੰਗੀ ਵਜਾਉਂਦਾ ਸੀ, ਤਾਂ ਉਹਨੂੰ ਸ਼ਾਂਤੀ ਮਿਲਦੀ ਸੀ। ਦੁਸ਼ਟ ਆਤਮਾ ਕਿਉਂ ਹਟ ਜਾਂਦਾ ਹੁੰਦਾ ਸੀਗਾ। ਹਾਲੇਲੂਇਆ। ਜਦੋਂ ਤੁਹਾਡੇ ਤੇ ਅਸੀਂ ਪ੍ਰਾਰਥਨਾ ਕਰਦੇ ਹਾਂ, ਤੁਸੀਂ ਕਹਿੰਦੇ ਸਾਡੇ ਤੇ ਦਰਦ ਹੋ ਰਿਹਾ, ਦਰਦ ਠੀਕ ਨਹੀਂ ਹੋ ਰਿਹਾ, ਏਦਾਂ ਹੋ ਰਿਹਾ, ਏਦਾਂ ਹੋ ਰਿਹਾ, ਜਦੋਂ ਤੁਹਾਡੇ ਤੇ ਪ੍ਰਾਰਥਨਾ ਕੀਤੀ ਜਾਂਦੀ ਆ, ਦੁਸ਼ਟ ਆਤਮਾ ਪਰੇ ਹੋ ਜਾਂਦੀ ਹੈ। ਹਾਲੇਲੂਇਆ। ਹਟ ਜਾਂਦੀ ਆ।
ਕਿਉਂ ਹਟ ਜਾਂਦੀ ਹੈ? ਕਿਉਂਕਿ ਪਵਿੱਤਰ ਆਤਮਾ ਨਾਲ ਸੰਗਤੀ ਹੈ, ਵਚਨ ਦੇ ਨਾਲ ਸੰਗਤੀ ਹੈ, ਵਚਨ ਅਨੁਸਾਰ ਚੱਲਦੇ ਆ, ਤਾਂ ਕਰਕੇ ਉਹਦੀ ਸੇਵਾ ਕਰਦੇ ਆ। ਸਾਡੇ ਕਹੇ ਤੋਂ ਦੁਸ਼ਟ ਆਤਮਾ ਸਾਡਾ ਹੁਕਮ ਕਿਉਂ ਮੰਨਦੀਆਂ ਨੇ? ਕਿਉਂਕਿ ਉਹ ਦੇਖਦੀਆਂ ਨੇ ਵੀ ਇਹ ਪਰਮੇਸ਼ਰ ਦਾ ਚੁਣਿਆ ਹੋਇਆ ਦਾਸ ਆ, ਪਰਮੇਸ਼ਰ ਦਾ ਬੰਦਾ। ਅਗਰ ਤੁਸੀਂ ਵੀ ਪ੍ਰਾਰਥਨਾ ਕਰਨ ਵਾਲੇ ਹੋਵੋਗੇ, ਪਰਮੇਸ਼ਰ ਦੇ ਭੈ ਅਨੁਸਾਰ ਚੱਲੋਗੇ, ਤਾਂ ਉਹ ਦੇਖ ਸਕਦੀਆਂ ਨੇ ਵੀ ਇਹ ਵੀ ਯਿਸੂ ਦਾ ਬੰਦਾ, ਅਸੀਂ ਯਿਸੂ ਨੂੰ ਸਿਆਣਦੇ ਆ, ਇਹਨੂੰ ਵੀ ਸਿਆਣਦੇ ਆ ਵੀ ਇਹ ਪ੍ਰਾਰਥਨਾ ਕਰਦਾ, ਇਹ ਢਾਈ ਢਾਈ ਘੰਟੇ ਬਹਿੰਦਾ, ਇਹ ਝੂਠ ਨਹੀਂ ਬੋਲਦਾ, ਇਹ ਪਾਪ ਨਹੀਂ ਕਰਦਾ, ਤਾਂ ਸਾਨੂੰ ਇੱਥੋਂ ਜਾਣਾ ਪੈਣਾ। ਹਾਲੇਲੂਇਆ। ਫਿਰ ਪ੍ਰਾਰਥਨਾ ਕਰਾਉਣ ਦੀ ਲੋੜ ਨਹੀਂ, ਪਰ ਤੁਸੀਂ ਮਜ਼ਬੂਤ ਬਣ ਜਾਓਗੇ। ਵੈਸੇ ਤਾਂ ਤੁਹਾਨੂੰ ਬਲ ਮਜ਼ਬੂਤ ਕਰ ਸਕਦਾ, ਤੁਸੀਂ ਮਜ਼ਬੂਤ ਬਣ ਸਕਦੇ ਹੋ। ਮਸੀਹ ਦੇ ਵਿੱਚ ਆਤਮਿਕ ਲਾਈਫ ਦੇ ਵਿੱਚ ਮਜ਼ਬੂਤ ਬਣ ਸਕਦੇ ਹੋ, ਸ਼ੈਤਾਨ ਨੂੰ ਹੁਕਮ ਦੇ ਸਕਦੇ ਹੋ, ਬਿਮਾਰੀ ਨੂੰ ਹੁਕਮ ਦੇ ਸਕਦੇ ਹੋ, ਅਗਰ ਤੁਹਾਡੀ ਸੰਗਤੀ ਹੋਊਗੀ, ਅਗਰ ਤੁਸੀਂ ਵਚਨ ਅਨੁਸਾਰ ਚੱਲਣ ਵਾਲੇ ਹੋਵੋਗੇ। ਹਾਲੇਲੂਇਆ। ਉਦੋਂ ਬਾਅਦ ਖੁਦਾ ਤੁਹਾਨੂੰ ਵੱਡੀ ਬਰਕਤ ਦੇ ਸਕਦਾ, ਇਸਤੇਮਾਲ ਕਰ ਸਕਦਾ, ਆਪਣੇ ਕੰਮਾਂ ਲਈ ਚੁਣ ਸਕਦਾ। ਜਿੱਦਾਂ ਮੈਨੂੰ ਚੁਣਿਆ, ਉਸ ਇੱਥੇ ਭੈਣਾਂ ਬੈਠੇ ਉਹਨਾਂ ਨੂੰ ਚੁਣਿਆ। ਇੱਕ ਭੈਣ ਦੀ ਸੇਵਾ ਸਟਾਰਟ ਹੋ ਚੁੱਕੀ ਆ ਜੋ ਕਲਾਲੇ ਪਿੰਡ ਲੱਗਦੀ ਆ। ਦੇਖਿਆ ਪਰਮੇਸ਼ਰ ਨੇ ਔਰ ਜਲਦੀ ਸ਼ੁਰੂ ਕਰਨ ਦਾ ਹੁਕਮ ਦਿੱਤਾ ਵੀ ਨਹੀਂ ਤੂੰ ਸ਼ੁਰੂ ਕਰ, ਮੈਂ ਤੇਰੇ ਨਾਲ ਆ, ਮੈਂ ਤੈਨੂੰ ਤੇਰੀ ਲਾਈਫ ਨੂੰ ਦੇਖਿਆ, ਮੈਂ ਤੈਨੂੰ ਚੈੱਕ ਕੀਤਾ, ਤੂੰ ਭੈਣ ਮੰਨਦੀ ਹੈ, ਪਵਿੱਤਰਤਾਈ ਵਿੱਚ ਰਹਿਣੀ ਆ, ਬੀਜਾਂ ਨੂੰ ਬੋਣੀ ਆ, ਪਰਮੇਸ਼ਰ ਦੀ ਸੇਵਾ ਕਰਦੀ ਆ, ਆਪਣੇ ਕੰਮ ਛੱਡ ਕੇ ਪਰਮੇਸ਼ਰ ਦੀ ਸੇਵਾ ਕਰਦੀ ਆ, ਪਰਮੇਸ਼ਰ ਨੂੰ ਪਹਿਲ ਦਿੰਦੀ ਆ। ਪਰਮੇਸ਼ਰ ਤੇਥੋਂ ਕੀ ਹੋਇਆ? ਪ੍ਰਸੰਨ ਹੋਇਆ। ਮੈਂ ਤੈਨੂੰ ਚੁਣਦਾ, ਮੈਂ ਤੈਨੂੰ ਖੜਾ ਕੀਤਾ, ਮੈਂ ਤੈਨੂੰ ਦਾਨ ਔਰ ਵਰਦਾਨ ਦਊਂਗਾ, ਤੈਨੂੰ ਮੈਂ ਅੱਗ ਦਊਂਗਾ, ਸ਼ੈਤਾਨ ਤੋਂ ਤੇਰੀ ਰੱਖਿਆ ਕਰੂੰਗਾ, ਤੇਰੇ ਬੱਚਿਆਂ ਨੂੰ ਬਚਾ ਕੇ ਰੱਖੂੰਗਾ, ਮੈਂ ਤੈਨੂੰ ਵਧਾਊਂਗਾ, ਸਮੇਂ ਸਮੇਂ ਤੇਰੇ ਤੇ ਪਾਣੀ ਲਾਊਂਗਾ। ਹਾਲੇਲੂਇਆ। ਦੇਖੋ, ਤੁਹਾਡੇ ਚ ਹੋਰ ਚੁਣੇ ਹੋਏ ਨੇ, ਉਹਨਾਂ ਨੂੰ ਹਜੇ ਤੱਕ ਕਿਉਂ ਨਹੀਂ ਗਿਆ? ਕਿਉਂਕਿ ਪਰਮੇਸ਼ਰ ਉਹਨਾਂ ਵਿੱਚ ਪੂਰੀ ਅਧੀਨਗੀ ਨਹੀਂ ਦੇਖ ਰਿਹਾ, ਪੂਰਾ ਸਮਰਪਣ ਨਹੀਂ ਦੇਖ ਰਿਹਾ। ਜਿੰਨਾ ਸਮਰਪਣ ਕਰੋਗੇ, ਓਨਾ ਹੀ ਪਰਿਵਰਤਨ ਆਊਗਾ। ਹਾਲੇਲੂਇਆ। ਜਿੱਦਾਂ ਭੈਣ ਨੂੰ ਚੁਣਿਆ ਗਿਆ, ਇਹਨੂੰ ਸੇਵਾ ਸਟਾਰਟ ਹੋ ਚੁੱਕੀ ਆ, ਚਾਰ ਪੰਜ ਮਹੀਨੇ ਹੋ ਚੁੱਕੇ ਆ। ਤੁਸੀਂ ਦੇਖ ਰਹੇ ਹੋ, ਜਦੋਂ ਹੱਥ ਧਰਦੇ ਦੁਸ਼ਟ ਆਤਮਾ ਚੀਖਦੀਆਂ ਨੇ, ਉਹਦੀ ਘਾਹ ਦਿੱਤਾ ਪਰਮੇਸ਼ਰ ਨੇ, ਸਾਮਰਥ ਦਿੱਤੀ, ਪਾਵਰ ਦਿੱਤੀ, ਜੋ ਦਿਨੋਂ ਦਿਨ ਵੱਧਦੀ ਚੱਲਿਆ ਸੀਗਾ। ਪੌਲ ਦੀ ਸਾਮਰਥ ਵੱਧਦੀ ਗਈ। ਕੀ ਕਹਿੰਦਾ ਵਚਨ? ਪਰਮੇਸ਼ਰ ਹੱਥੋਂ ਅਨੋਖੀਆਂ ਕਰਾਮਾਤਾਂ ਵਿਖਾਲਦਾ ਸੀ। ਇੱਥੋਂ ਤੀਕ ਜੋ ਰੁਮਾਲ ਅਤੇ ਪਟਕੇ ਉਹਦੇ ਸਰੀਰ ਨੂੰ ਛੁਹਾ ਕੇ ਰੋਗੀਆਂ ਉੱਤੇ ਪਾਉਂਦੇ ਸਨ ਅਤੇ ਉਹਨਾਂ ਦੇ ਰੋਗ ਜਾਂਦੇ ਰਹਿੰਦੇ ਤੇ ਦੁਸ਼ਟ ਆਤਮੇ ਨਿਕਲ ਜਾਂਦੇ ਸਨ। ਹਾਲੇਲੂਇਆ, ਹਾਲੇਲੂਇਆ। ਤਾਂ ਆਪਣੇ ਆਪ ਨੂੰ ਪੂਰਾ ਕਰੋ, ਕੰਪਲੀਟ ਕਰੋ, ਵਚਨ ਅਨੁਸਾਰ ਚਲਾਓ, ਆਗਿਆਕਾਰੀ ਅਨੁਸਾਰ ਚਲਾਓ, ਤਾਂ ਕੋਈ ਦੋਸ਼ ਤੁਹਾਡੇ ਤੇ ਨਹੀਂ ਰਹੂਗਾ। ਹਾਲੇਲੂਇਆ। ਪਰਮੇਸ਼ਰ ਉਹਨਾਂ ਨੂੰ ਝਿੜਕੂਗਾ, ਜਿੱਦਾਂ ਤੁਹਾਨੂੰ ਆਗਿਆ ਦਿੱਤੀ ਗਈ ਆ। ਬੋਲਿਆ ਗਿਆ ਭਵਨ ਤੋਂ, ਪਵਿੱਤਰ ਪੁਲਪਟ ਤੋਂ ਬੋਲਿਆ ਗਿਆ ਵੀ ਆਪਣੇ ਲਈ ਘਰ ਲਈ ਕਣਕ ਸਭ ਨੇ ਖਰੀਦੀ ਆ, ਪਰ ਪਰਮੇਸ਼ਰ ਦੇ ਘਰ ਲਈ ਵੀ ਲੈਣਾ, ਦਸਵਾਂ ਹਿੱਸਾ ਲੈ ਕੇ ਆਉਣਾ ਤੁਸੀਂ ਅਗਲੀ ਵਾਰ, ਖੁਦਾ ਪ੍ਰਸੰਨ ਹੋ ਸਕੇ, ਉਹਦੀ ਰੂਹ ਪ੍ਰਸੰਨ ਹੋ ਸਕੇ, ਤਾਂ ਕਿ ਜੋ ਦੁਸ਼ਟ ਆਤਮਾ ਦੀ ਬਿਮਾਰੀਆਂ ਨੇ ਖਤਮ, ਉਹਨਾਂ ਨੂੰ ਖਤਮ ਕਰ ਸਕੇ, ਝਿੜਕ ਸਕੇ, ਉਹਨਾਂ ਨੂੰ ਡਾਂਟ ਸਕੇ, ਭਜਾ ਸਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਆਜ਼ਾਦ ਹੋ ਜਾਓਗੇ, ਤੁਹਾਡੇ ਬੱਚੇ ਆਜ਼ਾਦ ਹੋ ਜਾਣਗੇ, ਤੁਹਾਡੇ ਕਾਰੋਬਾਰ ਆਜ਼ਾਦ ਹੋ ਸਕਣ ਯਿਸੂ ਮਸੀਹ, ਤੁਹਾਡੇ ਸਰੀਰ ਆਜ਼ਾਦ ਹੋ ਸਕਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ।
ਹਾਲੇਲੂਇਆ। ਤਾਂ ਪ੍ਰਾਰਥਨਾ ਕਰੋ ਪਰਮੇਸ਼ਰ ਦੇ ਅੱਗੇ ਖੁਦਾਵੰਦ ਦੇ ਨਾਲ। ਖੁਦਾਵੰਦ, ਪ੍ਰਾਰਥਨਾ ਕਰਨ ਵਾਲੇ ਬਣੀਏ, ਪਰਮੇਸ਼ਰ ਸਾਡੀ ਮਦਦ ਕਰ, ਸਹਾਇਤਾ ਕਰ ਪਿਤਾ ਯਿਸੂ ਮਸੀਹ। ਜਿਸ ਤਰ੍ਹਾਂ ਖੁਦਾਵੰਦ ਦੁਸ਼ਟ ਆਤਮੇ, ਉਹ ਸ਼ੈਤਾਨ ਖੁਦਾਵੰਦ ਜਾਣਦੇ ਸੀਗੇ ਵੀ ਇਹ ਯਿਸੂ ਦੇ ਬੰਦੇ, ਯਿਸੂ ਦੇ ਲੋਕ ਆ, ਯਿਸੂ ਦੇ ਦਾਸ ਆ, ਅਸੀਂ ਉਹ ਬਣੀਏ ਪਰਮੇਸ਼ਰ। ਸ਼ੈਤਾਨ ਵੀ ਸਾਨੂੰ ਦੇਖ ਕੇ ਡਰੇ, ਸਾਤੋਂ ਭੱਜੇ ਪਰਮੇਸ਼ਰ, ਸਾਡੇ ਘਰ ਚੋਂ ਭੱਜੇ, ਹਾਲਾਤ ਭੱਜਣ, ਬਿਮਾਰੀਆਂ ਭੱਜਣ, ਦੁਸ਼ਟ ਆਤਮਾ ਭੱਜਣ, ਸਾਨੂੰ ਇਹੋ ਜਿਹੇ ਬਣਾ ਪਰਮੇਸ਼ਰ। ਅਸੀਂ ਬਣ ਸਕਦੇ ਹਾਂ। ਵਚਨ ਕਹਿੰਦਾ ਤੂੰ ਸਿੱਧ ਹੋ, ਸਿੱਧ ਬਣ। ਇਹਦਾ ਮਤਲਬ ਸਾਡਾ ਸਿੱਧ ਬਣਨਾ ਸਾਡਾ ਕੰਮ ਆ, ਸਿੱਧ ਹੋਣਾ ਸਾਡਾ ਕੰਮ ਆ, ਮਸੀਹ ਦੇ ਵਿੱਚ ਖੜਨਾ ਸਾਡਾ ਕੰਮ ਆ, ਮਸੀਹ ਦੇ ਅਨੁਸਾਰ ਚੱਲਣਾ ਸਾਡਾ ਕੰਮ ਆ। ਵਿਰੋਧ ਹੋ ਸਕਦਾ, ਘਰ ਦੇ ਵਿਰੋਧ ਕਰ ਸਕਦੇ ਆ, ਤੁਸੀਂ ਸੁੱਟਣਾ ਇੱਕ ਸਮੇਂ ਉਹਨਾਂ ਨੂੰ, ਉਹਨਾਂ ਦੇ ਪਿੱਛੇ ਨਹੀਂ ਚੱਲਣਾ, ਵਚਨ ਅਨੁਸਾਰ ਚੱਲਣਾ, ਪਰਮੇਸ਼ਰ ਦੇ ਭੈ ਅਨੁਸਾਰ ਚੱਲਣਾ, ਤਾਂ ਇੱਕ ਦਿਨ ਆਊਗਾ ਕਲੀਸਿਯਾ ਤੁਸੀਂ ਇਸਤੇਮਾਲ ਕੀਤੇ ਜਾਓਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਡੀਆਂ ਸੇਵਕਾਈਆਂ ਵੱਖਰੀਆਂ ਹੋਣਗੀਆਂ। ਹਾਲੇਲੂਇਆ। ਤੁਹਾਡੀਆਂ ਗਵਾਹੀਆਂ ਵੱਖਰੀਆਂ ਹੋਣਗੀਆਂ ਯਿਸੂ ਮਸੀਹ ਦੇ ਨਾਮ 'ਚ। ਪੂਰੇ ਵਰਲਡ ਦੇ ਵਿੱਚ ਤੁਹਾਨੂੰ ਪਰਮੇਸ਼ਰ ਇਸਤੇਮਾਲ ਕਰਨ ਦੀ ਤਾਕਤ ਰੱਖਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੁਹਾਨੂੰ ਵਧਾਉਣ ਦੀ ਤਾਕਤ ਰੱਖਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਹਾਨੂੰ ਕਾਮਯਾਬ ਕਰਨ ਦੀ ਤਾਕਤ ਰੱਖਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕੋਈ ਵੀ ਘਾਟੀ ਤੁਹਾਡਾ ਹਿੱਸਾ ਕਦੇ ਬਣ ਹੀ ਨਹੀਂ ਸਕਦੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਹਮੇਸ਼ਾ ਵਧੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਉੱਚੇ ਕੀਤੇ ਜਾਓਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। Hallelujah, hallelujah, hallelujah. ਤਾਰੀਫ ਕਰਾਂਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। जोर से अपने हाथों को इस्तेमाल करते हुए जोर से महिमा करेंगे। सब जन खड़े हो जाएंगे, एक प्यारी सी आराधना करेंगे। ਹਾਲੇਲੂਇਆ। ਅਬਲਬਾ ਸ਼ਬਲ ਬਬਲ ਬਾ ਸ਼ਬਲ ਬਾ। ਪਵਿੱਤਰ ਆਤਮਾ ਨਾਲ ਸੰਗਤੀ ਕਰਨ ਦਾ ਤਰੀਕਾ ਕੀ ਹੈ? ਜਿਨ੍ਹਾਂ ਨੂੰ ਗੈਰ ਭਾਸ਼ਾ ਆਉਂਦੀ ਆ, ਅੱਧਾ ਪੌਣਾ ਘੰਟਾ ਗੈਰ ਭਾਸ਼ਾ ਬੋਲਿਆ ਕਰੋ, ਉਹ ਪਵਿੱਤਰ ਆਤਮਾ ਨਾਲ ਤੁਹਾਡੀ ਸੰਗਤੀ ਹੋ ਜਾਊਗੀ। ਹਾਲੇਲੂਇਆ। ਸਭ ਜਣ ਧਿਆਨ ਦੇ ਨਾਲ ਸੁਣੋ। ਜਿਨ੍ਹਾਂ ਨੂੰ ਗੈਰ ਭਾਸ਼ਾ ਆਉਂਦੀ ਆ, ਅੱਧਾ ਪੌਣਾ ਘੰਟਾ ਗੈਰ ਭਾਸ਼ਾ ਬੋਲਣੀ ਹੀ ਬੋਲਣੀ ਆ ਸਵੇਰੇ ਸ਼ਾਮ। ਹਾਲੇਲੂਇਆ। ਜਿਵੇਂ ਵਚਨ ਕਹਿੰਦਾ ਪਵਿੱਤਰ ਆਤਮਾ ਤੁਹਾਡੇ ਅੰਦਰੋਂ ਆਹਾਂ ਭਰ ਕੇ ਪ੍ਰਾਰਥਨਾ ਕਰੂਗਾ। ਅੰਦਰੋਂ ਤੁਹਾਨੂੰ ਕੀ ਚਾਹੀਦਾ, ਕਿਸ ਚੀਜ਼ ਦੀ ਜ਼ਰੂਰਤ ਹੈ, ਕਿਸ ਚੀਜ਼ ਦੀ ਭੁੱਖ ਆ, ਕਿਸ ਚੀਜ਼ ਦਾ ਛੁਟਕਾਰਾ, ਕਿਸ ਚੀਜ਼ ਦੀ ਤੁਹਾਨੂੰ ਆਜ਼ਾਦੀ ਚਾਹੀਦੀ ਆ। ਜਦੋਂ ਗੈਰ ਭਾਸ਼ਾ ਦੇ ਵਿੱਚ ਪ੍ਰਾਰਥਨਾਵਾਂ ਕਰਨੀਆਂ ਸਟਾਰਟ ਕਰੋਗੇ ਤਾਂ ਉਹਦਾ ਹੱਲ ਦੇਖੋ ਤੁਹਾਨੂੰ ਮਿਲਦਾ ਚੁਟਕੀਆਂ ਦੇ ਵਿੱਚ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਪਵਿੱਤਰ ਆਤਮਾ ਨਾਲ ਸੰਗਤੀ ਕਰਨੀ ਆ। ਹਾਲੇਲੂਇਆ। ਗੈਰ ਭਾਸ਼ਾਵਾਂ ਬੋਲਣੀਆਂ ਨੇ, ਜੇ ਨਹੀਂ ਆਉਂਦੀ ਤਾਂ ਮੰਗੋ, ਪੂਰੀ ਤੜਫ ਦੇ ਨਾਲ ਮੰਗੋ ਪਰਮੇਸ਼ਰ ਦੇ ਭਵਨ ਦੇ ਵਿੱਚ ਆ ਕੇ। ਜਿਹਨਾਂ ਨੂੰ ਗੈਰ ਭਾਸ਼ਾ ਨਹੀਂ ਮਿਲਦੀ, ਜਦੋਂ ਸਵੇਰੇ ਆਰਾਧਨਾ ਸਟਾਰਟ ਹੁੰਦੀ ਆ, ਪਹਿਲਾਂ ਤੁਹਾਡੇ ਗੋਡੇ ਇੱਥੇ ਪੌਣੇ ਗਿਆਰਾਂ ਵਜੇ ਟਿਕੇ ਹੋਣੇ ਚਾਹੀਦੇ ਆ। ਜਿਹਨੂੰ ਪਰਮੇਸ਼ਰ ਦੇਖੇ, ਤੁਸੀਂ ਮੰਗੋ, ਮੈਨੂੰ ਭੁੱਖ ਆ ਪਰਮੇਸ਼ਰ, ਮੈਨੂੰ ਗੈਰ ਭਾਸ਼ਾ ਚਾਹੀਦੀ ਆ, ਤੇਰੀ ਆਤਮਾ ਨਾਲ ਮੈਂ ਇੱਕ ਸੰਗਤੀ ਹੋ ਕੇ ਪ੍ਰਾਰਥਨਾ ਕਰਨੀ ਚਾਹੁੰਦੀ ਆ। ਹਾਲੇਲੂਇਆ। ਜਦੋਂ ਮੈਨੂੰ ਮੈਂ ਮਸੀਹ ਦੇ ਵਿੱਚ ਆਇਆ, ਮੈਨੂੰ ਪਤਾ ਲੱਗਿਆ ਵੀ ਗੈਰ ਭਾਸ਼ਾ ਇਸ ਤਰ੍ਹਾਂ ਸ਼ੈਤਾਨ ਨੂੰ ਕਨਫਿਊਜ਼ ਕਰਦੀ ਆ, ਗੈਰ ਭਾਸ਼ਾ ਇੱਕ ਸਾਮਰਥੀ ਪ੍ਰਾਰਥਨਾ ਗੀ, ਤਾਂ ਮੈਨੂੰ ਇਹ ਚਾਹੀਦੀ ਆ, ਕਿਵੇਂ ਮਿਲੂਗੀ? ਮੈਂ ਬਹੁਤਿਆਂ ਨੇ ਪੁੱਛਿਆ ਇਹ ਗੈਰ ਭਾਸ਼ਾ ਕਿਵੇਂ ਮਿਲੂਗੀ ਮੈਨੂੰ, ਕਿਉਂਕਿ ਉਹ ਮੈਨੂੰ ਤੜਫ ਸੀ। ਹਰ ਇੱਕ ਨੂੰ ਮੈਂ ਸ਼ੇਅਰ ਕਰਦਾ ਸੀਗਾ, ਜਿਨ੍ਹਾਂ ਨੂੰ ਮੈਂ ਦੇਖਦਾ ਸੀ ਗੈਰ ਭਾਸ਼ਾ ਬੋਲਦੇ ਨੇ, ਵੀ ਵਾਹ ਇਹ ਬੜੀ ਗੈਰ ਭਾਸ਼ਾ ਬੋਲਦੇ ਨੇ, ਕਿੰਨਾ ਵਧੀਆ ਲੱਗਦਾ, ਕਿੰਨਾ ਆਨੰਦ ਆਉਂਦਾ। ਮੈਨੂੰ ਪੂਰੀ ਭੁੱਖ ਸੀ, ਪੂਰੀ ਪਿਆਸ ਸੀ। ਹਾਲੇਲੂਇਆ।
ਵੀ ਮੈਨੂੰ ਗੈਰ ਭਾਸ਼ਾ ਆਵੇ। ਤੁਸੀਂ ਇੰਨੀ ਭੁੱਖ ਪਿਆਸ ਕਰੋ, ਵਧਾਓ। ਜਿਸ ਤਰ੍ਹਾਂ ਰੋਟੀ ਦੀ ਭੁੱਖ ਰੱਖਦੇ ਹੋ, ਹਰ ਇੱਕ ਆਸ਼ੀਸ਼ ਦੀ ਭੁੱਖ ਰੱਖਦੇ ਹੋ, ਗੈਰ ਭਾਸ਼ਾ ਦੀ ਭੁੱਖ ਰੱਖੋ ਵੀ ਸਾਨੂੰ ਗੈਰ ਭਾਸ਼ਾ ਦਾ ਵਰਦਾਨ ਦੇ ਪਰਮੇਸ਼ਰ। ਜੋ ਰਾਹ ਵਿੱਚ ਜਾ ਕੇ ਗੋਡੇ ਗੋਡੇ ਟੇਕੋਗੇ, ਅਧੀਰਗ ਵਿੱਚ ਚੱਲੋਗੇ, ਮੰਗੋਗੇ ਹੱਥ ਉਠਾ ਕੇ, ਪਰਮੇਸ਼ਰ ਅੱਜ ਮੈਨੂੰ ਗੈਰ ਭਾਸ਼ਾ ਚਾਹੀਦੀ ਹੈ। ਪਰਮੇਸ਼ਰ, ਵਿਸ਼ਵਾਸ ਕਰੋ, ਅੱਜ ਤੁਹਾਡੀ ਜ਼ਮੀਨ ਜੀਭ ਪਲਟ ਜੇ। ਤੁਸੀਂ ਪ੍ਰਾਰਥਨਾ ਕਰਨ ਵਾਲੇ ਠਹਿਰੋ, ਸ਼ੈਤਾਨ ਨੂੰ ਹਰਾਉਣ ਵਾਲੇ ਠਹਿਰੋ। ਹਾਲੇਲੂਇਆ। ਜਦੋਂ ਮੈਨੂੰ ਭੁੱਖ ਸੀ, ਮੈਂ ਬਹੁਤਿਆਂ ਤੋਂ ਪੁੱਛਿਆ, ਬਹੁਤ ਇਸ ਤਰ੍ਹਾਂ ਇੱਕ ਦੋ ਮਹੀਨੇ ਇਸ ਤਰ੍ਹਾਂ ਲੰਘ ਗਏ ਹੋਣਗੇ, ਪਰ ਮੈਨੂੰ ਤੜਫ ਰੋਜ਼ ਰਹਿੰਦੀ ਸੀ ਵਿਕਾਸ।